ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਪੰਜਾਬ ਬਣਾਉਣਾ ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ ਹੱਸਦਾ ਖੇਡਦਾ ਛਿੰਝਾਂ ਪਾਉਂਦਾ ਗਿੱਧੇ ਪੰਗੜਿਆਂ ਚ ਨੱਚਦਾ ਟੋਲੇ ਦੀਆਂ ਲਾਉਂਦਾ ਮਿਰਜੇ ਗਾਉਂਦਾ ਸਾਡਾ ਪੰਜਾਬ ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨਾ 9 ਸਾਲ ਵੀ ਖਜ਼ਾਨਾ ਖਾਲੀ ਹੈ ਕੌਣ ਰਹੂਗਾ ਇੱਥੇ ਫੇਰ ਕਰਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਕਹਿਣਾ ਖਾਲੀ ਇਹ ਜਿਹਨਾਂ ਨੇ ਤਨਖਾਣ ਦੇਣੀਆਂ ਨੇ ਲੰਘ ਜਾ ਪੁੱਤ ਫਿਰ ਬਾਹਰ ਨੂੰ ਚਲੋ ਜੀ ਜ਼ਮੀਨ ਵੇਚ ਕੇ ਮਾਂ ਦੀਆਂ ਵਾਲੀਆਂ ਵੇਚ ਕੇ ਪਲਾਨ ਹੋ ਗਿਆ ਕਿਨੇ ਵਧੀਆ-ਵਧੀਆ ਦਿਮਾਗ ਸਾਡੇ ਬ੍ਰੇਨ ਡレイン ਜਿਹੜਾ ਹੋਇਆ ਬਾਹਰਲੇ ਮੁਲਕਾਂ ਚ ਚਲੇ ਗਏ ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨਆਰਆਈਜ਼ ਦੇ ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ ਮੈਂ ਕਿਹਾ ਮੁੜਿਓ ਆਜੋ ਕੰਮ ਕਰੋ। ਤੋਂ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌکریاں ਮੰਗਣ ਵਾਲੇ ਨਹੀਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ ਬਹੁਤ ਸਾਰੇ ਮੁੰਡੇ ਆਏ ਨੇ ਬਾਹਰ ਮੁੜ ਕੇ ਆਏ ਨੇ ਉਹਨਾਂ ਨੇ ਕੰਮਕਾਰ ਕੀਤਾ 3-300 4-400 ਬੰਦੇ ਨੂੰ ਵੀ ਕੰਮ ਦਿੱਤਾ ਹੋਇਆ ਹੈ। ਕਿਸੇ ਨੇ ਪੰਜਾਬ ਬੰਦਿਆਂ ਨੂੰ ਕੰਮ ਦਿੱਤਾ ਕਿ ਇੱਥੇ ਉੱਥੋਂ ਸਿੱਖਿਆ ਇਹ ਕੰਮ ਆਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ ਲਿਆ ਕਿਸੇ ਨੇ ਕੋਈ ਕੰਮ ਕਰ ਲਿਆ ਕਿਸੇ ਨੇ ਕੋਈ ਕਰ ਲਿਆ ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ ਐ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦੋ ਸਾਨੂੰ ਦੇਖੋ ਮੇਰੇ ਸਾਈਨਾਂ ਨਾਲ ਪੱਕੇ ਹੁੰਦੇ ਮੈਂ ਤਾਂ ਕਦੋਂ ਦੇ ਕਰ ਦਿੰਦਾ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ ਪੀਆਈਐਲ ਪਾਈਆਂ ਹੋਈਆਂ ਨੇ ਜਿੱਦੇ ਕੋਡ ਕਲੀਅਰ ਕਰ ਦਿੰਦੀ ਆ ਮੈਂ ਕਰ ਦਿੰਦਾ ਮੈਨੂੰ ਕੀ ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ ਮੈਂ ਕਿਹੜਾ ਕੋਈ ਉਹਨਾਂ ਚ ਕਮਿਸ਼ਨ ਲੈਣਾ ਜੀ ਮੈਂ ਕਹਿੰਦਾ ਜੀ ਸਾਡੇ ਸਰਕਾਰੀ ਜਦੋਂ ਸਰਕਾਰ ਚ ਆ ਗਏ ਹੁਣ ਸਰਕਾਰ ਦਾ ਹਿੱਸਾ ਬਣ ਗਏ ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਇਹ ਮੈਂ ਉਸ ਪਰਿਵਾਰ ਦਾ ਹਿੱਸਾ ਸੁਇਸ ਕਰਕੇ ਮੈਂ ਤੁਹਾਨੂੰ ਬਤਾਈ ਦਿੰਨਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ ਮਤਲਬ ਕਈ ਸਾਲ ਲੇਟ ਹੈ ਕੰਮ ਇਹ ਕੋਈ ਕੋਣ ਧਿਆਨ ਨਹੀਂ ਦਿੱਤਾ ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰ ਕੇ ਗਾਂਹਾਂ ਵਾਲੇ ਅਹੁਦਿਆਂ ਤੇ ਵੀ ਪਹੁੰਚ ਸਕਦੇ ਸੀ ਚਲੋ ਦੇਰ ਆਏ ਦਰੁਸਤ ਆਏ ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ ਮੈਨੂੰ ਉਮੀਦ ਹੈ ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ 'ਚ ਹੈ